ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਮਾਰਨਿੰਗ ਟਾਈਮ ਫਿਰ ਸਵਾਗਤ ਹੈ ਤੁਹਾਡਾ। ਇੱਧਰ ਬਣਦੀ ਪਈ ਹੈ ਚਾਹ। ਓ ਹੋ ਹੋ, ਕਰਤਾ ਸੀ ਕੰਮ। ਤੇ ਨਾਲ ਕੁਛ ਖਾਣ ਨੂੰ ਹੈ?
ਵੱਧ ਪਾਉਣਾ ਵਿੱਚ ਦੁੱਧ ਕਿ ਬੜਾ?
ਨਹੀਂ, ਦੁੱਧ ਬੜਾ ਵਾ ਯਾਰ। ਮੰਮੀ ਖਾ ਰਿਹਾ ਉਧਰ ਚੌਲ, ਕਾਕਾ ਸੁੱਤਾ, ਹੁਣੇ ਉੱਠਿਆ ਕਰਨਾ ਨੂੰ
ਮਾਲਸ਼ ਕੀਤੀ।
ਮਾਲਸ਼ ਮੁਲਸ਼ ਕਰਕੇ ਨਵਾ ਧੋ ਕੇ ਸਵਾ ਤੁਹਾਨੂੰ ਫਿਰ। ਤੇ ਚਲੋ ਰੋਟੀ ਪਾਣੀ ਖਾ ਲਈਏ। ਚਾਹ ਨਹੀਂ ਬਣਾਈ ਦੀ ਆਵੇਂ ਸਵਾ ਮਹੀਨੇ ਪਹਿਲਾਂ ਚਾਹ ਨਹੀਂ ਬਣਾਈ ਦੀ ਕਿ ਬਣਾ ਲਈ ਦੀ? ਸਵਾ ਮਹੀਨੇ ਤੋਂ ਪਹਿਲਾਂ ਬਣਾ ਸਕਦੀ ਨਾ? ਬਣਾ ਸਕਦੀ ਨਾ, ਖੁੱਲੇ ਦਿਲ ਨਾਲ ਚਾਹ ਬਣਾ, ਗੱਲ ਹੀ ਕੋਈ ਨਹੀਂ ਹੈ ਕਿ ਨਹੀਂ? ਹੈਂ? ਚੌਂਕੇ ਚਾੜ੍ਹਤਾ। ਰਾਤੀ ਬਹੁਤ ਹਨੇਰੀ ਵਗਦੀ ਰਹੀ, ਬਹੁਤ ਬੁਰਾ ਹਾਲ ਰਿਹਾ ਰਾਤੀ ਉਹ। ਤੇ ਹੁਣ ਮੌਸਮ ਠੰਡਾ ਹੋ ਗਿਆ। ਰਾਤੀ ਹਵਾ ਕਾਫੀ ਚੱਲੀ, ਲਾਈਟ ਬੰਦ ਹੋ ਗਈ ਫਿਰ। ਚਲ ਇਨਵਰਟਰ ਹੈਗਾ, ਸਰ ਗਿਆ, ਨਹੀਂ ਤੇ ਬਹੁਤ ਮੁਸ਼ਕਲ ਹੋਣੀ ਸੀ। ਸਾਰੀ ਰਾਤ ਬੱਤੀ ਨਹੀਂ ਆਈ, ਸਵੇਰੇ 5 ਵਜੇ ਆਈ ਹਨੇਰੇ। ਤੇ ਬਾਰਿਸ਼ ਹੋਈ ਪਰ ਥੋੜ੍ਹੀ ਹੋਈ। ਹੁਣ ਚਲੋ, ਹੁਣ ਫਿਰ ਬਾਰਿਸ਼ ਦਾ ਮੂਡ ਬਣ ਗਿਆ। ਚਲੋ ਆ ਜੇ, ਵਧੀਆ ਹੋ ਜੇ, ਹਨੇਰੀ ਭਾਵੇਂ ਨਾ ਆਵੇ, ਬਾਰਿਸ਼ ਆ ਜੇ ਚਲੋ ਨਾ। ਬਾਈਕ ਵੀ ਕਿੱਦਾਂ ਗੰਦੀ ਹੋਈ।
ਕਿੰਨਾ ਮਨ ਕੀਤਾ, ਕਿੰਨਾ ਮਨ ਕੀਤਾ, ਹੈਂ? ਇਹ ਪਤਾ ਨਹੀਂ ਕਿੰਨਾ ਮਨ ਕੀਤਾ ਸਿਰ ਦਾ। ਆਕੜੇ ਬਹੁਤ ਲੈਂਦਾ ਵਾ।
ਚਲੋ। ਰਾਤੀ ਹਨੇਰ ਬਹੁਤ ਵਗਿਆ, ਸਭ ਕੁਛ ਘੱਟਾ ਬੜਾ ਹੋ ਜਾਂਦਾ, ਕਿਉਂਕਿ ਇੱਧਰ ਆਪਾਂ ਜਾਲੀ ਨਹੀਂ ਅਜੇ ਲਾਈ ਫਿਲਹਾਲ ਅਜੇ। ਇਹਦਾ ਡਿਜ਼ਾਈਨ ਹੋਰ ਕੁਛ ਕਰਨ ਦਾ ਸੋਚਿਆ ਅਜੇ। ਤੇ ਪਹਿਲਾਂ ਸੋਚਿਆ ਵਾ ਕਿ ਆਹ ਜਾਲੀ ਵਾਲਾ ਦਰਵਾਜ਼ਾ ਨੂੰ ਲਾ ਦਈਏ, ਕਿਉਂਕਿ ਉਹ ਜ਼ਰੂਰੀ ਹੈ। ਫਿਰ ਆਹ ਮੱਛਰ ਮੱਖੀ ਬਹੁਤ ਆਉਂਦਾ, ਆਹ ਵੀ ਬੰਦ ਕਰਨ ਵਾਲਾ ਪਿਆ ਅਜੇ। ਤੇ ਆਹ ਅੱਡਾ ਆਪਣਾ ਲੱਕੜ ਦੇ ਕੰਮ ਕਰਨ ਵਾਲਾ ਉੱਤੇ ਪਿਆ ਸੀ, ਤੇ ਮੇਰਾ ਇਰਾਦਾ ਇਹਨੂੰ ਅੱਜ ਹੇਠਾਂ ਲਾਹ ਲੈਂਦੇ ਤੇ ਆਪਣਾ ਛੋਟਾ ਮੋਟਾ ਹੁਣ ਕੰਮ ਕਰੀ ਜਾਂਦੇ। ਘਰ ਦਾ ਕੰਮ ਹੋਣ ਵਾਲਾ ਬਹੁਤ ਪਿਆ। ਉਦਣ ਦਾ ਬੈਟਰਾ ਬੂਟਰਾ ਵੀ ਰੱਖਿਆ ਵਾ ਤੇ ਆਹ ਚੁੱਕਿਆ ਨਹੀਂ, ਸੁੱਟਿਆ ਨਹੀਂ ਬਾਹਰ ਡੱਬੇ ਡੁੱਬੇ ਜਿਹੇ। ਆਹ ਅੱਡਾ ਉਦੋਂ ਦਾ ਚੜ੍ਹਾਇਆ ਸੀ ਉੱਤੇ, ਮੈਂ ਕਿਹਾ ਚਲੋ ਕਰਨ ਤੇ ਕਾਕਾ ਪਰਲੇ ਕਮਰੇ ਦੇ ਵਿੱਚ, ਮੈਂ ਕਿਹਾ ਉਹ ਦਰਵਾਜ਼ਾ ਦਰੂਜਾ ਬੰਦ ਕਰ ਦਿਆ ਕਰਾਂਗੇ। ਤੇ ਚਲੋ ਅਸੀਂ ਇੱਧਰ ਬਾਹਰ ਦਰਵਾਜ਼ਾ ਬਾਹਰਲਾ ਬੰਦ ਕਰਕੇ ਤੇ ਕੰਮ ਕਾਰ ਆਪਣਾ ਕਰੀ ਜਾਂਦੇ ਮਾੜਾ ਮੋਟਾ। ਹੁਣ ਕੰਮ ਕਾਰ ਵੀ ਕਰਨਾ ਪੈਣਾ, ਤੁਹਾਨੂੰ ਪਤਾ ਹੀ ਆ। ਆਹ ਚੱਕ ਕੇ ਹੇਠਾਂ ਜੋ ਪੈਪ ਸ਼ੈਪ ਵਗੈਰਾ ਇੱਥੇ ਪਏ। ਕੋਠੇ ਤੇ ਆਏ ਆ ਕਾਫੀ ਦਿਨਾਂ ਬਾਅਦ ਆਪਾਂ। ਕੋਠਾ ਸਾਫ਼ ਸੂਫ ਕਰਾਉਣ ਵਾਲਾ, ਉਹਨੂੰ ਕਹਿੰਦੇ ਆ ਕਿ ਵੀ ਕੋਠੇ ਝਾੜੂ ਮਾਰ ਜੂਗੀ। ਕਿੱਦਾਂ ਹੋਇਆ ਪਿਆ ਸਾਰਾ ਜੀ। ਹਵਾ ਬਹੁਤ ਵਧੀਆ ਵਗਣ ਡਈ ਅੱਜ, ਮੌਸਮ ਬੜਾ ਘੈਂਟ।
ਪਰ ਆਹ ਟੂਟੀ ਜਿਹੜੀ ਕੋਠੇ ਤੇ ਲਾਈ ਸੀ ਨਾ, ਲਾਈ ਤੇ ਨਵੀਂ ਤੇ ਨਾ ਹੀ ਇਹ ਚਲਾਈ ਆ, ਤੇ ਮੁੜ ਕੇ ਨਾ ਇਹ ਪਾਣੀ ਨਹੀਂ ਕੱਢਦੀ, ਬੰਦ। ਇਹ ਨਵੀਂ ਆ, ਇੱਕ ਦੋ ਵਾਰੀ ਵੀ ਨਹੀਂ ਚਾਲੂ ਕੀਤੀ। ਆਹ ਤਾਰ ਅਸੀਂ ਆਵੇ ਉੱਪਰ ਹੀ ਪਾਈ ਆ ਵੈਸੇ, ਆਹ ਵੇਖੋ, ਇਹ ਉਹਦੀ ਆ ਬੈਲ ਦੀ ਤਾਰ। ਇਹ ਉਧਰੋਂ ਦੀ ਹੋਣੀ ਸੀ ਵੈਸੇ ਤਾਰ, ਉਹ ਤੇ ਪੈਪ ਛੱਡਿਆ ਉੱਥੇ ਦੇ ਟੈਂਕੀ 'ਚ ਵੜਨੀ ਸੀ। ਫਿਰ ਟੈਂਕੀ ਦਾ ਪ੍ਰੋਸੀਜਰ ਉੱਧਰ ਛੱਡਿਆ ਸੀ ਨੁੱਕਰ 'ਚ, ਤਾਂ ਕਰਕੇ ਫਿਰ ਇੱਥੇ ਰੱਖ ਲਈ ਟੈਂਪਰੇਰੀ। ਮੈਂ ਕਿਹਾ ਬਾਅਦ 'ਚ ਫਿਰ ਜਦੋਂ ਕਰਾਂਗੇ ਇਹਨੂੰ ਉੱਪਰ, ਫਿਰ ਕਰ ਦਾਂਗੇ ਸੈਟਿੰਗ ਇਹਦੀ, ਤਕਰੀਬਨ ਸੈਟਿੰਗ ਆਪੇ ਬਾਅਦ 'ਚ ਹੌਲੀ ਹੌਲੀ। ਉਹ ਨੁੱਕਰ 'ਚ ਲਾਇਆ ਆਪਾਂ ਬਲਬ, ਆਹ ਨੁੱਕਰ 'ਚ ਲਾਇਆ ਗਿਆ, ਉੱਧਰ ਵੀ ਲਾਈਟ ਤੇ ਇੱਧਰ ਵੀ ਲਾਈਟ ਰਹੂਗੀ। ਨੂੰ ਹੁਣ ਉਹ ਵੀਰ ਨੂੰ ਕੀਤਾ ਫੋਨ ਤੇ ਉਹ ਆਉਣ ਲੱਗਾ, ਮੈਂ ਕਿਹਾ ਚੱਕ ਕੇ ਅੱਡਾ ਹੇਠਾਂ ਲੈ ਜਾਂਦੇ ਆ। ਬਾਕੀ ਪੈਪ ਜਿਹੜਾ ਸਮਾਨ ਆ ਜਿਹੜੇ ਪਏ ਆ, ਆਹ ਬਾਲਟੇ ਬੂਲਟੇ ਜਿਹੜੇ ਪਏ ਆ ਸਾਰੇ ਚੁੱਕ ਚੱਕ ਕੇ ਉੱਧਰ ਦੀਪ ਹੁਣਾਂ ਨੇ ਬਣਾਇਆ ਨਾ ਉੱਧਰ ਕਮਰਾ, ਦੀਪ ਹੁਣਾਂ ਨੇ ਕਮਰਾ ਉੱਧਰ ਬਣਾਇਆ ਆਪਣੇ ਪਲਾਟ 'ਚ। ਮੈਂ ਕਿਹਾ ਉੱਧਰ ਚੱਲ ਲੱਦ ਕੇ ਤੇ ਉੱਧਰ ਲੈ ਜਾਂਦੇ ਆ, ਕਿਉਂਕਿ ਇੱਥੇ ਥੋੜ੍ਹਾ ਖਲਾਰਾ ਸਾਂਭਿਆ ਜਾਊਗਾ ਹੈ ਨਾ। ਉੱਧਰ ਤਾਂ ਉਹਨਾਂ ਨੂੰ ਲੋੜ ਪੈਣੀ ਹੈ ਕਿਉਂਕਿ ਉਹਨਾਂ ਦਾ ਕੰਮ ਸ਼ੁਰੂ ਹੋਣਾ, ਹੋ ਸਕਦਾ ਮਹੀਨੇ ਜਾਂ 2 ਮਹੀਨੇ ਨੂੰ ਹੋ ਜੇ ਹੈ ਨਾ। ਇੱਥੋਂ ਥੋੜ੍ਹੀ ਸਾਫ਼ ਸਫਾਈ ਹੋ ਜਾਊਗੀ ਚਲੋ ਉਸੇ ਹਿਸਾਬ ਨਾਲ। ਆਹ ਜਿੰਨਾ ਖਿਲਰਿਆ ਪਿਆ ਸਾਰਾ ਸਮਾਨ ਸਮੂਨ ਵਗੈਰਾ, ਜੋ ਬਾਲਟੇ ਸ਼ਾਲਟੇ ਜੋ ਕਹੀਆਂ ਕੁਹੀਆਂ ਪਈਆਂ, ਇਹ ਚੱਕ ਕੇ ਤੇ ਉੱਧਰ ਰੱਖ ਦਿੰਦੇ ਆ। ਆਹ ਝੂਮਰ ਕਿਰਨ ਨੇ ਉੱਥੋਂ ਲਿਆਂਦਾ ਸੀ, ਕਿਰਨ ਥੱਲੇ ਆ। ਆਹ ਝੂਮਰ ਲਿਆਂਦਾ ਸੀ ਉੱਥੋਂ ਲਾਹ ਕੇ ਦਾ। ਝੂਮਰ ਦਾ ਕੀ ਗੱਲ ਬਣਿਆ ਸ਼ਾਸਤਰੀ ਨਗਰੋਂ, ਉਹ ਵੀ ਲੁੱਟ ਈ ਮਚਾਈ ਸ਼ਾਸਤਰੀ ਨਗਰ ਵਾਲਿਆਂ ਨੇ। ਫਿਰ ਮੇਲਾ ਆਉਂਦਾ ਉਦੋਂ ਬੜੇ ਪੈਸੇ ਵੱਢਦੇ ਉਹ ਵੀ। ਹੁਣ ਆਹ ਚੀਜ਼ਾਂ ਬਸ, ਉਹ 200, 500 ਦਾ ਲਿਆ ਕਿ 700 ਦਾ ਲਿਆ, ਹੁਣ ਇਹਦਾ ਕੌਡੀ ਮੁੱਲ ਨਹੀਂ। ਆਹ ਝੂਮਰ ਦੀ ਹੁਣ ਗੱਲ ਹੋਣ ਡਈ, ਕਹਿੰਦੇ ਝੂਮਰ ਲਾ ਦਿਓ, ਇਹ ਕਿੱਥੇ ਲਾਵਾਂ ਹੁਣ?
ਮੈਂ ਦੱਸਣਾ ਹੀ ਤੁਹਾਨੂੰ। ਉਹ ਕਿੱਥੇ ਲਾ
ਹਾਂ, ਕਿੰਨਾ ਪਿਆ ਇੱਥੇ ਕਚਰਾ ਜਿਹਾ, ਆਹ ਵੀ ਕਾਫੀ ਟਾਈਮ ਦਾ ਪਿਆ ਇੱਥੇ। ਆਹ ਬੋਰਾ ਇੱਥੋਂ ਗਲ ਗਿਆ ਸੀ, ਮੈਂ ਕਿਹਾ ਬੋਰੇ ਦੋ ਲੈ ਕੇ ਆਇਆ। ਮੈਂ ਕਿਹਾ ਹੁਣ ਜਿਹੜਾ ਜੋ ਫੱਟੀਆਂ ਫੁੱਟੀਆਂ ਸਭ ਪਾ ਦਿੰਦੇ ਇਹਦੇ ਵਿੱਚ, ਲੱਕੜਾਂ ਹੀ ਆ ਵੈਸੇ ਬਾਲਣ ਬੁਲਣ ਵਾਸਤੇ। ਆਹ ਪਾਣੀ ਜਿਹਾ ਜਮ੍ਹਾਂ ਹੋਇਆ ਸੀ ਇੱਥੇ, ਮੈਂ ਕਿਹਾ ਸਾਫ਼ ਕਰ ਦਿੰਦੇ ਨਾਲੇ। ਜੂਸ ਮੈਂ ਆਪ ਹੀ ਪਾ ਕੇ ਲੈ ਕੇ ਆਉਣ ਡਿਆ ਮੁੰਡੇ ਵਾਸਤੇ।
ਉਹ ਨਹੀਂ ਜੂਸ।
ਮੈਂ ਕਿਹਾ ਮੁੰਡਾ ਬੜੀ ਦੂਰੋਂ ਆਇਆ, ਪੀ ਲਾ ਯਾਰ ਗਾ। ਪੱਖਾ ਨੀ ਲਾਇਆ, ਏਦਾਂ ਬੈਠਾ।
ਨਹੀਂ, ਨਹੀਂ, ਕੋਈ ਗੱਲ।
ਫੜ ਲਾ, ਡੁੱਲ ਜਾਣਾ ਈ ਮੰਮਾ।
ਉਹ ਵੀ ਨਹੀਂ ਪੀਣਾ।
ਡੁੱਲ ਜਾਣਾ ਈ ਉਹ, ਫੜ ਲਾ, ਹੋ ਗਏ ਵਿੰਗੇ ਟੇਢੇ ਜੇ।
ਸਿੱਧਾ ਕਰ ਲੈ ਪਹਿਲੇ।
ਵੇਖਿਆ, ਦੋ ਬੰਦੇ ਚਾਹੀਦੇ। ਨਹੀਂ, ਉਹਨੇ ਨਹੀਂ ਪੀਣਾ, ਉਹਨੂੰ ਬੰਦ ਵਾ ਸਭ। ਸਾਂਭ ਕੇ ਕੋਈ ਨਹੀਂ ਰੱਖਣਾ, ਪੱਖਾ ਲਾ ਤਾ ਮੈਂ ਤੇ ਹੁਣ ਪੀਣਾ ਪੈਣਾ ਬਸ। ਪੀਏ ਤੇ ਫਿਰ ਕਾਰਵਾਈ ਪਾਈਏ ਕੋਈ।
ਮੈਂ ਘੱਟ ਪੀਣਾ ਜੋ ਥੋੜ੍ਹਾ ਦੇ।
ਹੈਂ?
ਮਿੱਠਾ ਨਹੀਂ ਨਾ ਖਾਣਾ, ਘੱਟ ਦੇ।
ਹੁਣ ਤੂੰ ਕੁਛ ਵੀ ਨਹੀਂ ਖਾਣਾ ਹੁਣ।
ਘੱਟ ਦੇ ਜੂਸ।
ਖਾ ਲਾ ਬੰਦੇ ਦੇ ਪੁੱਤਾਂ ਵਾਂਗੂ।
ਨਹੀਂ, ਨਹੀਂ।
ਖਾ ਲਾ, ਪੀ ਲਾ।
ਆ ਫੜਾ ਇੱਧਰ ਘੱਟ।
ਪੀ ਲਾ, ਲੈ।
ਆ ਘੱਟ ਕੇ ਹੋਰ ਘੱਟ ਕੀ ਹੋ ਤੁਸੀਂ ਥੋੜ੍ਹਾ ਪਾਓ।
ਤੇ ਤੂੰ ਲੈ ਲੈ ਘੱਟ।
ਲੈ ਵੀ ਕਹੀ ਰੱਖ ਲਈ ਮੋਢੇ ਤੇ, ਸਮਾਨ ਆਪਾਂ ਕੱਢ ਲਿਆ ਅੱਜ। ਅੰਕਲ ਅੱਜ ਗਿਆ ਨਹੀਂ ਕੰਮ ਤੇ, ਕਹਿੰਦਾ ਮੈਂ ਘਰੇ ਸੀ ਤੇ ਫਿਰ ਮੈਂ ਫੋਨ ਕੀਤਾ, ਆ ਗਿਆ ਵੀਰ। ਮੈਂ ਕਿਹਾ ਸਮਾਨ ਦੀਪ ਦੇ ਪਲਾਟ 'ਚ ਛੱਡ ਕੇ ਆਉਣਾ, ਉੱਥੇ ਹੈਗਾ ਇੱਥੋਂ ਥੋੜ੍ਹਾ ਦੂਰ ਆ।
ਆ ਬਾਲਟੀ ਉੱਤੇ ਰੱਖ।
ਫੜਨਾ ਕਿੱਦਾਂ ਇੰਨਾ ਸਮਾਨ ਮਾਮਾ, ਚੱਲ ਜੂਗਾ?
ਆਪੇ ਚ ਰੱਖਣਾ, ਬਾਲਟੀ ਉੱਤੇ ਰੱਖ ਲੈ, ਬਾਲਟੀ ਰੱਖ।
ਯਾਰ ਆ ਕਿੱਦਾਂ ਲੱਦਿਆ ਅੱਗੇ ਵੇਖ। ਹੈਂ, ਖੜ ਜਾ ਯਾਰ ਮੈਨੂੰ।
ਕਈ ਬਾਲਟੀ ਰੱਖ ਲੈ, ਤੈਨੂੰ ਦੱਸਦਾ।
ਹੈਂ, ਵੜ ਕਿੱਥੇ ਰੱਖਾਂ?
ਬਾਲਟੀ ਰੱਖ,
ਇੱਥੇ ਮਗਰ
ਬਾਲਟੀ ਇੱਥੇ ਰੱਖ ਨਾ, ਦੱਸਦਾ ਤੈਨੂੰ। ਰੱਖ। ਹਾਂ, ਬਾਲਟਾ ਰੱਖ ਦੇ ਉੱਤੇ।
ਉੱਪਰ ਬਾਲਟਾ।
ਹਾਂ, ਬਾਲਟਾ ਰੱਖ।
ਐਂ ਜੋ ਤੂੰ ਐ ਲੱਗਦਾ ਮੈਨੂੰ ਸੁੱਟਣਾ ਤੇ ਆਪ ਹੀ ਡਿੱਗਣਾ ਵਾ।
ਨਾ ਨਾ, ਚੱਲ ਹੁਣ ਉਹ ਦੋਵੇਂ ਚੀਜ਼ਾਂ ਫੜ ਲੈ, ਦੋ ਚੀਜ਼ਾਂ ਕੰਮ ਫਤਿਹ।
ਹੈਂ, ਅੱਛਾ ਚਲੋ ਵੀ ਮਿਲਦੇ ਉੱਥੇ ਜਾ ਕੇ ਤੁਹਾਨੂੰ।
ਉਹ ਹਾਂ।
ਲੈ ਵੀ ਪਹੁੰਚ ਗਏ ਦੀਪ ਦੇ ਪਲਾਟ 'ਚ। ਕਿੱਦਾਂ ਚਹਿਲ ਪਹਿਲ ਕੀਤੀ ਬਾਪੂ ਨੇ, ਡੈਡੀ ਨੇ ਕਿੱਦਾਂ ਸਾਰਾ ਜੁਗਾੜ ਲਾਇਆ ਇੱਥੇ, ਕਰੋ ਚੈੱਕ। ਤੋਰੀਆਂ ਤਾਰੀਆਂ ਵਗੈਰਾ, ਭਿੰਡੀਆਂ, ਜਵਾਰ। ਚਲੋ ਲੈ ਬਈ ਆਹ ਵਧੀਆ ਬਣਾਇਆ ਜੁਗਾੜ। ਆਹ ਪਤਾ ਨੀ ਕੀ ਸੁੱਕਣੇ ਪਾਇਆ, ਪੱਤੇ ਪੁੱਤੇ ਜਿਹੇ ਆ ਕੁਛ। ਇਹਦੇ ਸਲਫਾਂ ਸੁਲਫਾਂ ਲਾਤੀਆਂ ਡੈਡੀ ਹੋਣਾਂ ਨੇ, ਪੱਥਰ ਦੀਆਂ ਲਾਈਆਂ, ਪੱਥਰ ਦੀਆਂ ਲਾਈਆਂ ਸਲੈਪਾਂ ਸਲੂਪਾਂ ਵਗੈਰਾ ਹਨਾ। ਚਲੋ ਵੀ ਸਮਾਨ ਸਮੂਨ ਆਪਾਂ ਜਿੰਨਾ ਵੀ ਸਾਰਾ ਛੱਡ ਆਏ ਹਾਂ ਤੇ ਉੱਥੋਂ ਪੂਤਨਾ ਲੈ ਆਂਦਾ ਥੋੜ੍ਹਾ ਜਿਹਾ, ਵਧੀਆ ਤਰੀਕੇ ਦਾ ਪੂਤਨਾ। ਸਮਾਨ ਛੱਡਣ ਗਏ, ਰੱਖੋ ਇੱਧਰ। ਇੱਕ ਦਵਾਈਆਂ ਦਾ ਬੜਾ ਜ਼ੋਰ ਵਾ ਬਸ। ਲੈ ਇੱਧਰ ਲਿਆਂਦੀ ਆਈਸਕ੍ਰੀਮ ਤੇ ਕੁੜੀ ਨੇ ਥੱਲੇ ਸੁੱਟਤਾ ਵਾ ਤੇ ਕੋਲੀਆਂ ਕਾਲੀਆਂ ਸਭ।
ਗੋਲ ਗੱਪੇ ਵੰਡੇ ਦੀ ਆਈਸਕ੍ਰੀਮ ਖਾ ਲਾ ਹੁਣ।
ਆਹੋ ਗੋਲ ਗੱਪੇ ਲਿਆਵਾਂਗੇ ਕੱਲ ਨੂੰ ਸ਼ਾਮ ਨੂੰ।
ਇਹ ਸਮਝਦੀ ਕਿ ਮੈਂ ਗੋਲ ਗੱਪੇ ਖਾਣ ਡਈ ਆਂ।
ਫਤਿਹ
ਆਈਸਕ੍ਰੀਮ ਕਟਿੰਗ ਕਰਨ ਲੱਗੇ ਨੇ, ਕੇਕ ਕਟਿੰਗ ਜਿਵੇਂ ਕਰੀਦਾ। ਮਹਿਮਾਨ ਆਏ ਸੀ ਅੱਜ।
ਤੈਨੂੰ ਕਿਹਨੇ ਕਹਿਣਾ? ਲੈ ਵੀ ਇਹਦੇ ਲੱਗੀ ਚਟਣੀ ਬਣਨ। ਮੰਮੀ ਅੰਬੀ ਕੱਟਣ ਡਏ ਤੇ ਰੱਖਿਆ ਵਾ। ਆ ਬੰਦ ਕਰਦਾ ਮੰਮੀ ਹੁਣ ਇਹਨੂੰ। ਹੈਂ, ਲੈ ਵੀ ਦਾਲ ਬਣ ਗਈ ਆਪਣੀ, ਕਰੋ ਇਹਨੂੰ ਬੰਦ। ਢੱਕਣ ਇਹਦਾ ਕਿੱਥੇ? ਢੱਕਣ ਧੋਣ ਨਾਲ ਆਹ ਢੱਕਣ ਰੱਖਿਆ, ਪਲੇਟ ਹੀ ਆ, ਚਲੋ ਦੇ ਛੱਡੋ। ਚਲੋ ਇਹ ਮਿੱਠੀ ਹੋ ਗਈ ਨਾ।
ਕੀ ਚਾਹੀਦਾ ਉਹ।
ਹੈਗਾ ਇਹ ਵੱਡੀ ਬੋਤਲ ਦਾ, ਹੁਣ ਬੋਤਲ ਆਪਾਂ ਛੋਟੀ ਲਿਆਂਦੀ ਆ ਤੇ ਇਹਨੂੰ ਕਿਰਨ ਨੇ ਫੋਲਡ ਕਰਤਾ। ਤੇ ਜਦੋਂ ਆ ਫਤਿਹ ਜਦੋਂ ਆ ਸਿਰ ਨੂੰ ਲਾਈ ਦਾ ਨਾ ਉਹਦੇ ਨੂੰ, ਤੇ ਰੋਣ ਰੋਣ ਡੈ ਪੈਂਦਾ ਹੈਗੇ ਨੇ।
ਉਹਨੂੰ ਚੁੱਭਦਾ।
ਇਹ ਲੱਗਦਾ ਚੁੱਭਦਾ ਹਨਾ ਮੰਮੀ ਇਹਦੇ, ਕਿਉਂ ਕਰ
ਕੰਨਾਂ ਨੂੰ।
ਸਿਰ ਤਾਂ ਜਦ ਤਾਂ ਕੀਤਾ ਸਿਰ ਤੇ ਥਾਂ ਕਰ।
ਕੰਨਾਂ ਨੂੰ ਚੁੱਭਦਾ ਨਾ।
ਕੰਨਾਂ ਨੂੰ। ਉਹ ਦੂਜਾ ਲਿਆਉਂਦੇ ਆ ਯਾਰ, ਉਦੋਂ ਦਾ ਕਹਿਣ ਤੇ ਡਏ, ਉਹ ਨਾ ਵਿਸ਼ਾਲ ਚ ਜਾਂਦਾ, ਵਿਸ਼ਾਲ ਮੈਗਾ ਮਾਰਟ 'ਚ ਉਹਦਾ ਦਾਣਿਆਂ ਵਾਲਾ ਮਿਲਣਾ
ਨਹੀਂ, ਉਸ ਤਰ੍ਹਾਂ ਦੇ ਵੀ ਠੀਕ ਵਾ, ਸਖਤ ਵਾ ਜਰਾ ਕੁ।
ਹਨਾ, ਉਹ ਚ ਦਾਣੇ ਦਾਣੇ ਜਿਹੇ ਹੁੰਦੇ ਆ ਇੱਧਰਲੀ ਸਾਈਡ ਤੇ, ਉਹ ਲੈ ਕੇ ਆਉਂਦੇ ਆ। ਹੈ ਤਾਂ ਇਹ ਵੀ ਕੋਟਨ ਦਾ ਹਨਾ, ਪਰ ਉਹਦਾ ਕੱਪੜਾ ਦੂਜਾ ਮੋਟਾ ਹੁੰਦਾ ਥੋੜ੍ਹਾ, ਸ਼ਨੀਲ ਜਿਹਦਾ ਹੁੰਦਾ ਵਾ।
ਉਹ ਥੋੜਾ ਸੌਫਟ ਹੁੰਦਾ ਨਾ ਉਹ ਦੂਜਾ ਉਹ।
ਉਹ ਤਾਂ ਅੱਗੇ ਵੀ ਲਿਆਂਦਾ ਸੀ, ਪਰ ਹੈ ਤੇ ਆ ਵੀ ਕੋਟਨ ਦਾ ਵਾ, ਪਰ ਇਹਨੂੰ ਪਸੰਦ ਨਹੀਂ ਆਉਂਦਾ ਸਾਡੇ ਬੰਦੇ ਨੂੰ, ਨਿੱਕੇ ਨੂੰ।
ਇਹ ਵੀ ਓਦਾਂ, ਇਹ ਵੀ ਠੀਕ ਓਦਾਂ।
ਇਹਨੂੰ ਚੀਜ਼ਾਂ ਵੀ ਤੇਰੇ ਵਾਂਗੂ ਮਹਾਂ ਪਸੰਦ ਆਇਆ ਕਰਨੀਆਂ ਹਨਾ, 20 ਦੁਕਾਨਾਂ ਫਿਰਿਆ ਕਰਨੀਆਂ ਇਹਨੇ ਵੀ ਤੇਰੇ ਵਾਂਗੂ।
ਲੈ ਤੇਰਾ ਸਰਾਣਾ ਏਦਾਂ ਖੜਾ ਕਰਤਾ।
ਹੈਂ, ਸਿਰ ਲੱਗ ਖੜਾ ਕਰਤਾ ਸਰਾਣਾ
ਹੁਣ ਆ ਤੁਰ ਪਏ, ਨਹੀਂ ਤਾਂ ਪਿੱਛੇ ਕਿੱਥੇ ਹੁੰਦੇ ਸੀ?
ਹੈਂ।
ਕਿੱਥੇ ਜਾਣਾ, ਪਿਆ ਪਿਆ ਰਹਿਣਾ।
ਵੇਲਾ ਮੰਮੀ ਕਹਿੰਦੇ ਫਾਉਣੇ ਆ ਤੁਰ ਪਏ ਸਰਾਣੇ ਜੇ, ਪਹਿਲਾਂ ਕਿੱਥੇ ਹੁੰਦੇ ਸੀ? ਹੁਣ ਕਹਿੰਦੇ ਬੱਚੇ ਦਾ ਸਿਰ ਇਦਾਂ ਗੋਲ ਰਵੇ, ਆਹ ਚੀਜ਼ਾਂ ਇਦਾਂ ਆ ਗਈਆਂ, ਆਹ ਆ ਗਈਆਂ ਹਨਾ ਮੰਮੀ।
ਸਹੀ ਗੱਲ ਆ।
ਪਹਿਲਾਂ ਨਿਆਣੇ ਇਦਾਂ ਪਲ ਪੁੱਲ ਜਾਂਦੇ ਹਨਾ ਕਿ।
ਏਦਾਂ ਬਣ ਜਾਂਦੇ ਹੁਣ ਜਿਹੜੇ ਆਉਂਦੇ।
ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। Bye bye.